ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਕੀ ਤੁਸੀਂ ਸਾਰੇ ਆਪਾਂ ਠੀਕ ਹੈ ਸਾਰੇ ਜਾਣੇ? ਤੇ ਅੱਜ ਆਪਾਂ ਆਟੇ ਦੇ ਨਾ ਲੱਡੂ ਬਣਾ ਕੇ ਤਿਆਰ ਕਰਾਂਗੇ। ਵੀਡੀਓ ਪੂਰੀ ਦੇਖਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਆਪਾਂ ਨੂੰ ਜਿਹੜੇ ਜਿਹੜੇ ਸਪੋਰਟ ਕਰਦੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਤੇ ਚੱਲ ਆਪਾਂ ਲੱਡੂ ਬਣਾਉਣੇ ਆ ਜੀ ਹੁਣ। ਤੇ ਇਹਦੇ ਲਈ ਆਪਾਂ ਇੱਕ ਕੌਲੀ ਭਰ ਕੇ ਆਟੇ ਦੀ ਲਈ ਆ, ਥਾਪੜੀ ਜਿਹੀ ਕੌਲੀ। ਤੇ ਪਹਿਲਾਂ ਆਪਾਂ ਇਹਨੂੰ ਬਿਨਾਂ ਘਿਓ ਤੋਂ ਹੀ ਭੁੰਨ ਲਾਂਗੇ, ਐਵੇਂ ਸਲੋ ਸਲੋ ਅੱਗ ਤੇ ਭੁੰਨ ਲਾਂਗੇ ਆਪਾਂ। 3-4 ਮਿੰਟ ਸਲੋ ਅੱਗ ਤੇ ਇਹਨੂੰ ਭੁੰਨਾਂਗੇ। ਇਹ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ ਜੀ। ਬਹੁਤ ਹੀ ਸਵਾਦ ਤੇ ਨਰਮ ਜਿਹੇ ਲੱਡੂ ਬਣੇ ਸੀ, ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ। ਬੜੇ ਛੇਤੀ ਬਣ ਜਾਂਦੀ ਹੈ, ਬਾਹਲੀ ਮਿਹਨਤ ਨਹੀਂ ਲੱਗਦੀ ਇਹਨਾਂ ਤੇ। ਤੇ ਬਸ ਕੱਚਾਪਣ ਜਿਹਾ ਨਿਕਲ ਗਿਆ ਆਟੇ ਦਾ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾ ਲਾਂਗੇ ਜੀ ਦੇਸੀ। ਇੱਕ ਕੜਛੀ ਭਰ ਕੇ ਪਾਈ ਆਪਾਂ ਘਿਓ ਦੀ। ਤੇ ਜਿਵੇਂ ਆਪਾਂ ਨੂੰ ਘੱਟ ਲੱਗਿਆ ਤਾਂ ਆਪਾਂ ਹੋਰ ਪਾ ਲਾਂਗੇ, ਕੇਰਾਂ ਤੁਸੀਂ ਇੰਨੇ 'ਚ ਹੀ ਭੁੰਨ ਲਓ ਇਹਨੂੰ। ਬੜੇ ਹੀ ਛੇਤੀ ਲੱਡੂ ਬਣ ਜਾਂਦੇ ਆ ਇਹ ਤੇ ਬਹੁਤ ਟੇਸਟੀ ਬਣਦੇ ਆ ਜੀ। ਤੇ ਪਰ ਆਪਾਂ ਆਟਾ ਜਿਹੜਾ ਭੁੰਨਣਾ ਹੈ, ਬਿਲਕੁਲ ਸਲੋ ਅੱਗ ਤੇ ਹੀ ਭੁੰਨਣਾ ਹੈ। 7-8 ਮਿੰਟ ਆਪਾਂ ਆਟੇ ਨੂੰ ਭੁੰਨਿਆ ਸੀ ਬਿਲਕੁਲ ਸਲੋ ਅੱਗ ਤੇ, ਤੇ ਆਪਣੇ ਆਟੇ ਨੇ ਘਿਓ ਛੱਡਤਾ ਏ ਹੁਣ। ਤੇ ਆਪਣਾ ਆਟਾ ਸੀ ਜਿਹੜਾ ਉਹ ਭੁੱਜ ਗਿਆ ਜੀ। ਤੇ ਹੁਣ ਇਹਦੇ ਵਿੱਚ ਆਪਾਂ ਪੌਣੀ ਕੁ ਕੌਲੀ ਨਾਰੀਅਲ ਦਾ ਬਰਾਦਾ ਲਿਆ ਏ, ਆਪਾਂ ਉਹ ਪਾਤਾ ਇਹਦੇ ਵਿੱਚ। ਤੇ ਇਹਨਾਂ ਨੂੰ ਮਿਕਸ ਕਰ ਲਾਂਗੇ ਵਿੱਚ ਤਾਂ ਕਿ ਇਹ ਵੀ ਭੁੱਜ ਜੇ। ਤੇ ਅੱਧੀ ਕੁ ਕੌਲੀ ਆਪਾਂ ਦੇਸੀ ਖੰਡ ਪਾਈ ਹੈ ਜੀ। ਤੇ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਜਿੰਨਾ ਤੁਸੀਂ ਵੱਧ ਜਾਂ ਘੱਟ। ਤੇ ਹੁਣ ਆਪਾਂ ਇਹਨੂੰ ਸਾਰ ਕੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਤੇ ਠੰਡਾ ਹੋਣ ਲਈ ਨਾ ਆਪਾਂ ਇਹਨੂੰ ਟਰੇ ਦੇ ਵਿੱਚ ਅੱਡ ਕੱਢ ਕੇ ਰੱਖ ਲਾਂਗੇ ਤਾਂ ਕਿ ਛੇਤੀ ਠੰਡਾ ਹੋ ਜੇ ਲੱਡੂ ਵੱਟਣ ਵਾਸਤੇ। ਜੇ ਤੁਹਾਨੂੰ ਲੱਗਿਆ ਵੀ ਇਹ ਸੁੱਕਾ ਏ ਤਾਂ ਤੁਸੀਂ ਇਹਦੇ ਵਿੱਚ ਘਿਓ ਹੋਰ ਪਾ ਸਕਦੇ ਆ। ਤੇ ਇਹਦੇ ਬਹੁਤ ਹੀ ਆਸਾਨੀ ਨਾਲ ਲੱਡੂ ਵੱਟੇ ਜਾਣਗੇ। ਤੇ ਠੰਡਾ ਹੋ ਗਿਆ ਜੀ ਹੁਣ ਆਪਣਾ ਮਿਸ਼ਰਣ। ਤੇ ਹੁਣ ਆਪਾਂ ਇਹਦੇ ਲੱਡੂ ਵੱਟ ਲਾਂਗੇ। ਸਾਰੇ ਲੱਡੂ ਵੱਟ ਕੇ ਰੱਖ ਲਾਂਗੇ ਆਪਾਂ। ਬੜੀ ਆਸਾਨੀ ਨਾਲ ਲੱਡੂ ਵੱਟੇ ਗਏ ਸੀਗੇ ਇਹ ਸਾਰੇ। ਤੇ ਲੱਡੂ ਵੱਟ ਕੇ ਆਪਾਂ ਕਰ ਲਿਆ ਜੀ ਤਿਆਰ। ਬਹੁਤ ਹੀ ਟੇਸਟੀ ਲੱਡੂ ਬਣੇ ਸੀਗੇ, ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।